ਬਾਬਾ ਅੰਕੁਰ ਨਰੂਲਾ ਇੱਕ ਬਾਬਾ ਹੈ, ਉਹ ਇੱਕ ਐਸਾ ਬਾਬਾ ਹੈ ਜਿਨੇ ਉਹਨੇ ਆਪਣੇ ਡੇਰੇ ਦੀ ਕੁੜੀ ਦੇ ਨਾਲ ਵਿਆਹ ਕੀਤਾ ਹੈ। ਇਸ ਬਾਬੇ ਨੇ ਮੇਰੇ ਉੱਪਰ ਤਿੰਨ ਨਜਾਇਜ਼ ਪਰਚੇ ਕੀਤੇ ਤੇ ਚੌਥਾ ਪਰਚਾ ਇਹਨੇ ਮੈਨੂੰ ਹੁਣ ਦਿੱਤਾ। ਮੈਂ ਇੱਕ ਸਿੱਖ ਕੁੜੀ ਹਾਂ, ਮੈਂ ਇੱਕ ਅੰਮ੍ਰਿਤਧਾਰੀ ਕੁੜੀ ਹਾਂ। ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਬੋਲਣ ਦਿਆ ਹੈ? ਕਿਹੜੀ ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਦੱਸ ਰਿਹਾ ਹੈ ਕਿ ਮੈਂ ਆਪਣੇ ਗੁਰਦੁਆਰਾ ਸਾਹਿਬ 'ਚ ਨਹੀਂ ਜਾ ਸਕਦੀ ਹਾਂ? ਇਹ ਆਪਣੇ ਇਹ ਕ੍ਰਿਸਚਨ ਨਹੀਂ ਆ, ਇਹ ਕ੍ਰਿਸਚਨ ਹੋ ਵੀ ਨਹੀਂ ਸਕਦੇ, ਕਿਉਂਕਿ ਕ੍ਰਿਸਚਨ ਵੀ ਨਾ ਬਾਈਬਲ ਨੂੰ ਪਿਆਰ ਕਰਦੇ, ਪਰ ਇਹ ਲੋਕ ਬਾਬਿਆਂ ਨੂੰ ਪ੍ਰਮੋਟ ਕਰਦੇ ਆ। ਬਾਬਾ ਅੰਕੁਰ ਨਰੂਲਾ ਇੱਕ ਬਾਬਾ ਹੈ, ਉਹ ਇੱਕ ਐਸਾ ਬਾਬਾ ਹੈ ਜਿਹੜਾ ਕਿ ਆਪਣੀ ਭੈਣ ਦੇ ਨਾਲ ਉਹਦੇ ਹੀ ਡੇਰੇ 'ਚ ਵਿਆਹ ਕਰ, ਜਿਹਨੇ ਉਹਨੇ ਆਪਣੇ ਡੇਰੇ ਦੀ ਕੁੜੀ ਦੇ ਨਾਲ ਵਿਆਹ ਕੀਤਾ ਹੈ। ਉਹ ਇੱਕ ਐਸਾ ਪਖੰਡੀ ਬਾਬਾ ਹੈ ਜਿਹਨੇ ਜੋ ਕਹਿੰਦਾ ਹੈ ਧੀਆਂ ਭੈਣਾਂ ਨੂੰ ਚੁੰਨੀ ਲੈਣ ਦੀ ਲੋੜ ਨਹੀਂ ਆ। ਇਹ ਸਿਰਫ ਮੈਂ ਬੋਲ ਨਹੀਂ ਰਹੀ ਹਾਂ, ਮੈਂ ਅੱਜ ਤੁਹਾਨੂੰ ਉਹਦੀਆਂ ਸਾਰੀਆਂ ਕਲਿੱਪਿੰਗਾਂ ਦਿਖਾਉਂਗੀ ਇੱਥੇ ਤੇ ਆਈਡੀਆਂ ਵੀ ਦਊਂਗੀ, ਕਿਉਂਕਿ ਉਹ ਮੈਂ ਖੁਦ ਕ੍ਰੀਏਟ ਨਹੀਂ ਕੀਤੀਆਂ, ਤੇ ਤੁਸੀਂ ਖੁਦ ਜਸਟੀਫਾਈ ਕਰ ਲਿਓ ਕਿ ਕਿਹੜਾ ਕਿਹਦਾ ਤੁਹਾਨੂੰ ਸਾਥ ਦੇਣਾ ਹੈ। ਉਹ ਇੱਕ ਐਸਾ ਬਾਬਾ ਹੈ ਖਾਂਬਰਾ ਦੇ ਵਿੱਚ ਜੋ ਕਿ ਆਪਣੇ ਆਪ ਨੂੰ ਸਪਿਰਚੁਅਲ ਪਾਪਾ ਕਹਿੰਦਾ ਹੈ, ਪਰ ਉਹ ਪਾਪਾ ਨਹੀਂ ਆ, ਕਿਉਂਕਿ ਸਾਡਾ ਸਪਿਰਚੁਅਲ ਬਾਪ ਜਿਹੜਾ ਹੁੰਦਾ ਹੈ ਉਹ ਸਾਡਾ ਅਕਾਲ ਪੁਰਖ ਵਾਹਿਗੁਰੂ ਹੈ। ਇਸ ਬਾਬੇ ਨੇ ਮੇਰੇ ਉੱਪਰ ਤਿੰਨ ਨਜਾਇਜ਼ ਪਰਚੇ ਕੀਤੇ ਤੇ ਚੌਥਾ ਪਰਚਾ ਇਹਨੇ ਮੈਨੂੰ ਹੁਣ ਦਿੱਤਾ ਹਾਲ ਫਿਲਹਾਲ ਦੇ ਵਿੱਚ। ਔਰ ਉਹਦੀ ਮੈਂ ਅੱਜ ਤੁਹਾਨੂੰ ਸਮਰੀ, ਉਹ ਆਪਣੇ ਹੀ ਕਥਨ 'ਚ ਕਿੱਦਾਂ ਫਸਿਆ, ਮੈਂ ਤੁਹਾਨੂੰ ਦਿਖਾਉਂਗੀ। ਤਿੰਨ ਮਾਰਚ ਨੂੰ ਦੋ ਹਜ਼ਾਰ ਚੌਵੀ ਦੇ ਉੱਪਰ ਮੇਰੇ ਉੱਪਰ ਚੌਥਾ ਪਰਚਾ ਕੀਤਾ ਗਿਆ। ਆ ਮੇਰੇ ਮਾਤਾ ਜੀ ਬੈਠੇ ਆ, ਮੇਰੀ ਭੈਣ ਵੀ ਆਈ ਹੋਈ ਆ। ਹਾਂਜੀ, ਆ ਪਿੱਛੇ ਮੇਰੀ ਭੈਣ ਆ, ਇਹ ਮੇਰੀ ਮਾਤਾ ਜੀ ਆ, ਠੀਕ ਹੈ। ਮੈਂ ਹੈਗੀ ਆ ਜਮਸ਼ੇਦਪੁਰ ਟਾਟਾ ਨਗਰ, ਨੀਅਰ ਟੂ ਕੋਲਕਾਤਾ ਦਾ ਬੱਚਾ ਹੈ ਮੈਂ। ਇੰਡੀਅਨ ਰੈੱਡ ਕਰਾਸ ਸੁਸਾਇਟੀ ਦਾ ਮੈਂ ਸਰਟੀਫਾਈਡ ਫਰਸਟ ਮੈਡੀਕਲ ਰਿਸਪੌਂਡਰ ਆ, ਠੀਕ ਹੈ। ਆ ਮੇਰਾ ਬੈਚ ਨੰਬਰ ਹੈ, ਮੈਂ ਜਿੱਦਾਂ ਕਿ ਪਹਿਲਾਂ ਵੀ ਤੁਹਾਨੂੰ ਦੱਸ ਦਿੱਤਾ, ਬਾਬਾ ਜੀ ਉਹ ਨਹੀਂ ਆਏ ਆ, ਮੈਂ ਫਿਰ ਤੋਂ ਦੱਸਣ ਡਈ ਹਾਂ, ਠੀਕ ਹੈ। ਮੇਰਾ ਕੰਮ ਸਿਰਫ ਇਹੀ ਸੀਗਾ, ਲੋਕਾਂ ਦੀ ਮਦਦ ਕਰਨਾ, ਨਾ ਕਿ ਦੇਖਣਾ ਹਿੰਦੂ ਆ, ਮੁਸਲਿਮ ਆ, ਸਿੱਖ ਆ, ਈਸਾਈ ਆ। ਇੱਕ ਕ੍ਰਿਸਚਨ ਸ਼ਖਸ ਦੇ ਦੇ ਉੱਪਰ ਰੇਪ ਕੇਸ ਚੱਲਦੇ ਸੀ, ਮੈਨੂੰ ਨਹੀਂ ਪਤਾ ਸੀ ਉਹਨੇ ਰੇਪ ਕੇਸ ਉਹਦੇ ਉੱਪਰ ਚੱਲਦੇ ਆ। ਉਹਨੇ ਸਿਰਫ ਮੈਨੂੰ ਇੰਨਾ ਕਿਹਾ ਮੇਰੀ ਬਾਂਹ ਟੁੱਟੀ ਹੈ। ਮੈਂ ਹੋਰ ਮੇਰੇ ਨਾਲ ਹੋਰ ਵੀ ਮੇਰੇ ਨਾਲ ਇੱਕ ਭਰਾ ਇੱਕ ਭੈਣ, ਅਸੀਂ ਤਿੰਨ ਜਾਣਿਆਂ ਨੇ ਐਨ ਐਚ ਆਰ ਸੀ 'ਚ ਉਹਦਾ ਕੇਸ ਲੱਗਾ ਹੋਇਆ ਸੀ, ਉਹ ਸ਼ਖਸ ਦਾ ਕੇਸ ਲੱਗਾ ਹੋਇਆ ਸੀ। ਉੱਥੇ ਅਸੀਂ ਇਹਦੇ ਆਵਾਜ਼ ਦੇ ਲਈ ਧਰਨਾ ਲਾਇਆ ਤਾਂ ਮੇਰੇ ਉੱਪਰ ਪਰਚੇ ਲੱਗੇ, ਕਿਉਂਕਿ ਮੈਂ ਰਿਹਾਇਸ਼ ਕੀਤੀ ਸੀ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ, ਠੀਕ ਹੈ। ਮੈਨੂੰ ਦੱਸਿਆ ਜਾ ਰਿਹਾ ਸੀ ਗੁਰਦੁਆਰੇ ਦੇ ਵਿੱਚ ਕਿ ਮੈਂ ਗੁਰਦ ਇੱਕ ਸਿੱਖ ਕੁੜੀ ਹੋ ਕੇ ਗੁਰਦੁਆਰੇ 'ਚ ਰਿਹਾਇਸ਼ ਰਿਹਾਇਸ਼ ਨਹੀਂ ਕਰ ਸਕਦੀ। ਮੈਂ ਗੁਰਦੁਆਰੇ ਜਾ ਰਹੀ ਹਾਂ ਤਾਂ ਮੈਂ ਸ਼ੈਤਾਨ ਹਾਂ।
ਮੈਂ ਗੁਰਦੁਆਰਾ ਸਾਹਿਬ ਦਾ ਲੰਗਰ ਪ੍ਰਸ਼ਾਦ ਨਹੀਂ ਖਾ ਸਕਦੀ ਹਾਂ, ਠੀਕ ਹੈ? ਮੈਂ ਪੁੱਛਣਾ ਚਾਹੁੰਦੀ ਹਾਂ ਅੱਜ ਸਮਸਤ ਮੀਡੀਆ ਨੂੰ, ਇੱਥੇ ਮੇਰੇ ਬਾਬਾ ਜੀ ਹੋਣੀ ਵੀ ਬੈਠੇ ਆ, ਮੈਂ ਇੱਕ ਸਿੱਖ ਕੁੜੀ ਆ, ਮੈਂ ਇੱਕ ਅੰਮ੍ਰਿਤਧਾਰੀ ਕੁੜੀ ਆ। ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਬੋਲਣ ਦਿਆ ਹੈ? ਕਿਹੜੀ ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਦੱਸ ਰਿਹਾ ਹੈ ਕਿ ਮੈਂ ਆਪਣੇ ਗੁਰਦੁਆਰਾ ਸਾਹਿਬ 'ਚ ਨਹੀਂ ਜਾ ਸਕਦੀ ਹਾਂ? ਮੈਂ ਆਪਣੇ ਬਾਪ ਗੁਰੂ ਗੁਰੂ ਗੋਬਿੰਦ ਸਿੰਘ ਜੀ ਔਰ ਮਾਤਾ ਸਾਹਿਬ ਕੌਰ ਨੂੰ ਨਹੀਂ ਮੰਨ ਸਕਦੀ। ਕਿਹਦੀ ਆਏ, ਕਿਹਦੀ ਆਏ, ਕੌਣ ਆਏ? ਮੈਂ ਪੁੱਛਣਾ ਚਾਹੁੰਦੀ ਹਾਂ। ਜਦੋਂ ਮੈਂ ਇਸ ਚੀਜ਼ ਦਾ ਉਜਾਗਰ ਕੀਤਾ ਸੋਸ਼ਲ ਮੀਡੀਆ ਸਾਈਟ 'ਚ ਕਿ ਇਹ ਗੰਦੇ ਲੋਕ, ਇਹ ਆਪਣੇ ਇਹ ਕ੍ਰਿਸਚਨ ਨਹੀਂ ਆ, ਇਹ ਕ੍ਰਿਸਚਨ ਹੋ ਵੀ ਨਹੀਂ ਸਕਦੇ, ਕਿਉਂਕਿ ਕ੍ਰਿਸਚਨ ਵੀ ਨਾ ਬਾਈਬਲ ਨੂੰ ਪਿਆਰ ਕਰਦੇ, ਪਰ ਇਹ ਲੋਕ ਬਾਬਿਆਂ ਨੂੰ ਪ੍ਰਮੋਟ ਕਰਦੇ ਆ, ਇਹ ਲੋਕ ਪੈਸਿਆਂ ਨੂੰ ਪ੍ਰਮੋਟ ਕਰਦੇ ਆ, ਇਹ ਲੋਕ ਬਿਜ਼ਨਸ ਨੂੰ ਪ੍ਰਮੋਟ ਕਰਦੇ ਆ ਤੇ ਨਜਾਇਜ਼ ਪਰਚੇ ਕਰਦੇ ਆ। ਹੋਰ ਇਹ ਧੀਆਂ ਭੈਣਾਂ ਨੂੰ ਕਹਿੰਦੇ ਆ ਕਿ ਚੁੰਨੀ ਲੈਣ ਦੀ ਤੁਹਾਨੂੰ ਜ਼ਰੂਰਤ ਨਹੀਂ ਆ, ਬਾਈਬਲ ਇਹ ਸਿਖਾਉਂਦੀ ਆ। ਜਦ ਮੈਂ ਇਹਨਾਂ ਦੀ ਬਾਈਬਲ ਪੜ੍ਹੀ ਤਾਂ ਉੱਥੇ ਸਾਫ਼ ਕਿਹਾ ਹੈ ਕਿ ਆਪਣਾ ਸਿਰ ਢੱਕਣਾ ਤੁਹਾਨੂੰ ਜ਼ਰੂਰੀ ਆ, ਠੀਕ ਹੈ? ਇਸ ਪਖੰਡੀ ਬਾਬਾ ਅੰਕੁਰ ਨਿਰੂਲਾ ਦਾ ਕਹਿਣਾ ਹੈ ਤੁਹਾਨੂੰ ਮੇਕਅਪ ਕਰਕੇ ਚਰਚ 'ਚ ਆਓ, ਜਦਕਿ ਬਾਈਬਲ ਇਹ ਦੱਸਦੀ ਆ ਕਿ ਤੁਸੀਂ ਚਰਿੱਤਰ ਦੇ ਨਾਲ, ਚਰਿੱਤਰ ਤੋਂ ਚੰਗੇ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਘਟਨੀਆਂ ਇੱਕ ਇਹ ਪ੍ਰਵਚਨ ਆਪਣੇ ਡੇਰੇ 'ਚ ਕਰਦਾ, ਔਰ ਧੀਆਂ ਭੈਣਾਂ ਦੀ ਛਾਤੀ ਦੇ ਵੱਲ ਇਸ ਸ਼ਖਸ ਦੀ ਨਜ਼ਰ ਰਹਿੰਦੀ ਆ। ਔਰ ਮੈਂ ਤੁਹਾਨੂੰ ਇਹਦੀ ਕੁਝ ਕਲਿੱਪਿੰਗਸ ਦੱਸਣਾ ਚਾਹੁੰਦੀ, ਤੁਸੀਂ ਖੁਦ ਹੀ ਡਿਸਾਈਡ ਕਰੋ ਇਹ ਬੰਦਾ ਕਿਸ ਤਰ੍ਹਾਂ ਹੈ। ਇਹ ਹਿੰਦੂ, ਸਿੱਖ ਸਾਰੇ ਸਮੁਦਾਇ ਨੂੰ ਇਹ ਗਲਤ ਬੋਲਦਾ ਹੈ। ਇਹਦੇ ਉੱਪਰ ਦੋ ਸੌ ਪਚਾਨਵੇਂ ਇਹਦਾ ਪਰਚਾ ਲੱਗਣਾ ਚਾਹੀਦਾ। ਹਰ ਵਾਰੀ ਮੈਂ ਕੁੜੀ ਆ ਤਾਂ ਮੈਨੂੰ ਦਬਾਇਆ ਜਾਂਦਾ ਹੈ, ਮੈਨੂੰ ਦਬਾ ਕੇ ਮੈਨੂੰ ਜੇਲ੍ਹ ਕਟਾਈ ਜਾਂਦੀ ਆ। ਮੈਂ ਨਹੀਂ ਡਰੀ। ਆ ਮੇਰੀ ਮੰਮੀ ਬੈਠੀ ਹੈ ਇੱਥੇ, ਮੇਰਾ ਘਰ ਟੁੱਟ ਗਿਆ। ਆ ਮੇਰਾ ਡਾਈਵੋਰਸ ਡਾਈਵੋਰਸ ਦੇ ਪੇਪਰ ਹੈ ਬਾਬਾ ਜੀ, ਆ ਦੇਖੋ, ਮੇਰਾ ਘਰ ਟੁੱਟਿਆ। ਮੇਰੇ ਮੇਰੇ ਹਸਬੰਡ ਨੇ ਕਿਹਾ ਜੇ ਤੂੰ ਇਹ ਜੰਗ ਬੰਦ ਨਹੀਂ ਕਰਨੀ ਨਾ ਬਾਬਾ ਅੰਕੁਰ ਦੇ ਨਾਲ, ਤਾਂ ਤੈਨੂੰ ਨਾ ਮੈਂ ਨਹੀਂ ਰੱਖਣਾ, ਕਿਉਂਕਿ ਮੈਂ ਕੁੜੀ ਸੀਗੀ, ਕਿਉਂਕਿ ਮੈਂ ਕੁੜੀ ਸੀ। ਮੇਰੀ ਆਵਾਜ਼ ਨੂੰ ਪ੍ਰੈਸ ਕਲੱਬ ਜਲੰਧਰ 'ਚ ਬੰਦ ਕੀਤਾ ਗਿਆ। ਮੈਂ ਤੁਹਾਨੂੰ ਰਿਕਾਰਡਿੰਗ ਦਿਖਾਉਂਦੀ ਆ। ਕੱਲ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੈਂ ਜਲੰਧਰ ਪ੍ਰੈਸ ਕਲੱਬ 'ਚ ਨਾ ਮੈਂ ਆਪਣੀ ਆਵਾਜ਼ ਦੱਸਣਾ ਚਾਹੁੰਦੀ, ਮੇਰੇ ਨਾਲ ਕਿਹੜਾ ਧੱਕਾ ਹੋਣ ਦਿਆ। ਅਗਲਿਆਂ ਨੇ ਪਤਾ ਮੈਨੂੰ ਕੀ ਕਹਿੰਦੇ? ਕਹਿੰਦੇ ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਤੁਹਾਨੂੰ ਪਤਾ ਤਾਂ ਹੈਗਾ ਤੁਸੀਂ ਬੈਨ ਆ। ਭਾਈ ਮੈਂ ਬੈਨ ਪਤਾ ਕਿਉਂ ਹੋਈ? ਕਿਉਂਕਿ ਰਮਨਦੀਪ ਮੇਰੀ ਚੱਲਦੀ ਕਾਨਫਰੰਸ 'ਚ ਆ ਗਿਆ ਸੀ। ਰਮਨਦੀਪ ਮੰਗੂਮਾਟ ਸੁਣਿਆ ਹੋਗਾ ਤੁਸੀਂ?
ਬਿਲਕੁਲ ਬਿਲਕੁਲ।
ਠੀਕ ਹੈ, ਜਿਹਦਾ ਬੈਕ ਰਿਕਾਰਡ ਅੱਜ ਤੁਹਾਨੂੰ ਪ੍ਰਗਟ ਸਿੰਘ ਬਾਬਾ ਜੀ ਤੁਹਾਨੂੰ ਦੱਸਣਗੇ। ਦੋ ਮਿੰਟ ਰੁਕੋ।
ਉਹ ਜੇਲ੍ਹ ਦੇ ਵਿੱਚ ਇਸ ਵੇਲੇ।
ਹਾਂਜੀ, ਠੀਕ ਹੈ, ਬਾਬਾ ਪ੍ਰਗਟ ਸਿੰਘ ਜੀ ਸੁਣਿਆ ਹੋਊਗਾ ਤੁਸੀਂ, ਠੀਕ ਹੈ, ਅਰਬਾ ਖਰਬਾ ਦੇ ਰਾਜਾ ਰਾਮ, ਠੀਕ ਹੈ, ਤਰਨਾ ਦਲ ਤੁਸੀਂ ਸੁਣਿਆ ਹੋਊਗਾ। ਮੈਂ ਉਹਨੂੰ ਸਪੋਰਟ ਕਰਦੀ ਕਿਉਂਕਿ ਉਹਨਾਂ ਰਮਨਦੀਪ ਦੇ ਨਾਲ ਬਾਬਾ ਜੀ ਨੂੰ ਵੀ ਗੁੰਮਰਾਹ ਕਰਕੇ ਮੇਰੇ ਉੱਪਰ ਮੇਰੇ ਮੇਰੀ ਵੀਡੀਓ ਨੂੰ ਐਡਿਟ ਕਰਕੇ ਮੇਰੇ ਉੱਪਰ ਬਾਬਾ ਅੰਕੁਰ ਨਿਰੂਲਾ ਨੇ ਪਰਚੇ ਕੀਤੇ। ਪਰ ਬਾਬਾ ਪ੍ਰਗਟ ਸਿੰਘ ਜੀ ਨਾ ਈਮਾਨ ਦੇ ਸੱਚੇ ਸੀਗੇ, ਉਹ ਸੱਚੇ ਸਿੱਖ ਸੀ, ਉਹਨਾਂ ਨੇ ਮੇਰਾ ਸਾਥ ਦਿੱਤਾ ਤੇ ਆ ਕੇ ਅੰਕੁਰ ਨੂੰ ਕਿਹਾ ਕਿ ਤੂੰ ਗਲਤ ਆ, ਤੂੰ ਗਲਤ ਕੀਤਾ, ਇੱਕ ਸਿੱਖਾਂ ਦੀ ਧੀ ਨੂੰ ਨੰਗਾ ਕੀਤਾ ਸ਼ਰੇਆਮ, ਉਸ ਧੀ ਦਾ ਕੀ ਕਸੂਰ ਸੀ? ਹੋਰ ਉਹ ਬਾਬਾ ਜੀ ਦੀ ਬਾਬਾ ਜੀ ਦੀ ਨਾਲ ਮੈਂ ਤੁਹਾਡੀ ਹੁਣ ਇੱਥੇ ਡਾਇਰੈਕਟ ਗੱਲ ਕਰਵਾਉਂਦੀ ਆ।
आपका दोस्त बोलता है, चल यार इधर चलते थोड़ा सा, मैं जा, जाता हूँ, मैं मुझे अपने काम में जाना है।
आ जाऊंगा, तू बाहर रह लेना, मैं आ जाऊंगा माथा टेक के तू चलो चलो चलो। क्योंकि आपको नो बोलना नहीं आता, इसीलिए आप आत्मा में गरीब हैं।
ਕੌਣ ਹੈ?
आपका दोस्त बोलता चल यार इधर चलते हैं थोड़ा सा, मैं जा, जाता हूँ, मैं मुझे अपने काम में जाना है, मैं अंदर चला जाऊंगा, तू बाहर रह लेना, मैं आ जाऊंगा माथा टेक के तू चलो चलो चलो। क्योंकि आपको नो बोलना नहीं आता, इसीलिए आप आत्मा में गरीब हैं। वो शरीर में अमीर हो गया शारीरिक फॉलो करके, आप आत्मिक लाइफ में हैं, आप आत्मा में इसलिए गरीब हैं।
ਆ ਉਹ ਸ਼ਖਸ ਆ ਜਿਹੜਾ ਕਹਿ ਰਿਹਾ ਹੈ ਕਿ ਭਈ ਤੁਹਾਨੂੰ ਨੋ ਬੋਲਣਾ ਨਹੀਂ ਆਂਦਾ।
आपको
ਮੈਂ ਕਹਿਣਾ ਚਾਹੁੰਦੀ ਆ, ਇਹ ਆਪਣੇ ਆਪ ਨੂੰ ਕ੍ਰਿਸਚੀਅਨ ਦੱਸਦਾ ਹੈ। ਬਾਹਰ ਦੇ ਕ੍ਰਿਸਚੀਅਨ ਇੱਥੇ ਆ ਕੇ ਸਾਡੇ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਸਕਦੇ ਆ, ਉਹ ਲੰਗਰ ਪ੍ਰਸ਼ਾਦ ਖਾ ਸਕਦੇ ਆ। ਬਾਹਰ ਦੇ ਕ੍ਰਿਸਚੀਅਨ ਆ ਕੇ ਉੜੀਸਾ ਦੇ ਵਿੱਚ ਭੁਵਨੇਸ਼ਵਰ 'ਚ, ਠੀਕ ਹੈ, ਉੱਥੇ ਨਤਮਸਤਕ ਹੋ ਸਕਦੇ ਆ ਮੰਦਿਰਾਂ 'ਚ, ਪਰ ਬਾਬਾ ਅੰਕੁਰ ਦੀ ਸੰਗਤ ਪ੍ਰਸ਼ਾਦ ਨਹੀਂ ਖਾ ਸਕਦੀ, ਕਿਉਂਕਿ ਬਾਈਬਲ ਇਹ ਦੱਸਦੀ ਆ। ਜਦ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਬਾਈਬਲ ਪਿਆਰ ਕਰਨਾ ਸਿਖਾਉਂਦੀ ਹੈ। ਬਾਈਬਲ ਇੱਕ ਪਿਆਰ ਕਰਨਾ ਸਿਖਾਉਂਦੀ ਹੈ, ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਨੂੰ ਪਿਆਰ ਕਰਨਾ ਸਿਖਾਉਂਦੀ। ਇਹਦੇ 'ਚ ਤਾਂ ਆਹ ਦੇਖ ਲਓ, ਆ ਪਿਆਰ ਕਰ ਰਿਹਾ, ਆ ਪਿਆਰ ਕਰ ਰਿਹਾ, ਕਹਿੰਦਾ ਆਪਣੇ ਲੋਕਾਂ ਨੂੰ ਸਿਖਾਉਂਦਾ ਹੈ ਤੁਹਾਨੂੰ ਕਿਤੇ ਵੀ ਮੱਥਾ ਟੇਕਣ ਦੀ, ਲੰਗਰ ਪ੍ਰਸ਼ਾਦ ਖਾਣ ਦੀ ਜ਼ਰੂਰਤ ਨਹੀਂ ਆ। ਹੁਣ ਤੁਹਾਨੂੰ ਮੈਂ ਹੋਰ ਦਿਖਾਉਂਦੀ ਆ ਇਹਦੇ ਕਾਰਨਾਮੇ। ਅੱਜ ਮੈਂ ਸਾਰੇ ਖੋਲ੍ਹਣੇ, ਕਿਉਂਕਿ ਮੈਨੂੰ ਨਹੀਂ ਪਤਾ ਇਸ ਤੋਂ ਬਾਅਦ ਮੈਨੂੰ ਜੇਲ੍ਹ ਹੋਊਗੀ, ਕਿਉਂਕਿ ਹਰ ਵਾਰੀ ਜਦੋਂ ਮੈਂ ਕਾਨਫਰੰਸ ਕਰਦੀ ਆ, ਉਸ ਤੋਂ ਬਾਅਦ ਇਹ ਮੈਨੂੰ ਜੇਲ੍ਹ ਹੀ ਕਰਾਉਂਦਾ, ਜੇਲ੍ਹ ਹੀ ਕਰਾਉਂਦਾ ਔਰ ਦੋ ਸੌ ਪਚਾਨਵੇਂ ਦੇ ਪਰਚੇ ਦਵਾਉਂਦਾ। ਠੀਕ ਹੈ ਨਾ? ਮੈਂ ਤੁਹਾਨੂੰ ਪਹਿਲਾਂ ਇਹਦੀ ਔਕਾਤ ਦਿਖਾਉਣਾ ਚਾਹੁੰਦੀ ਹਾਂ।
मेरे अपने क्लोज लोगों की शादी थी, उसके घर में गलती से चला गया, गलती से जो बैठा है अगर पीला पीला या ਨਾਲ ਲਾ ਕੇ, ਮੈਂ ਡੰਡਾ ਮਾਰਿਆ, ਮੈਂ ਕਿਹਾ ਭੱਜ ਜਾ ਇੱਥੋਂ, ਚਲ ਉੱਠ ਜਾ। ਆ ਕੀ ਕੀਤਾ ਪੀਲਾ ਪੀਲਾ, ਕ੍ਰਿਸਚਨ ਹੋ ਗਏ, ਉਹ ਪੀਲਾ ਪੀਲਾ ਉਹ ਐ ਕਰ ਰਿਹਾ, ਉਹ ਵਿੱਚ ਬੈਠਾ
ਕੀ ਗੱਲ, ਕ੍ਰਿਸਚੀਅਨ ਵਿਆਹ ਵਿਆਹ ਸ਼ਾਦੀਆਂ 'ਚ ਨਹੀਂ ਜਾਂਦੇ? ਕ੍ਰਿਸਚੀਅਨ ਲੋਕ ਵਿਆਹ ਸ਼ਾਦੀਆਂ 'ਚ ਨਹੀਂ ਜਾਂਦੇ? ਕ੍ਰਿਸਚੀਅਨ ਲੋਕ ਕਿਸੇ ਰਿਸ਼ਤੇਦਾਰਾਂ ਨੂੰ ਨਹੀਂ ਮਿਲਦੇ? ਇਹ ਕਿੱਦਾਂ ਕਹਿੰਦਾ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਨਾ ਮਿਲੋ? ਬਾਈਬਲ ਕਹਿੰਦੀ ਰਿਸ਼ਤੇਦਾਰਾਂ ਨੂੰ ਨਾ ਮਿਲੋ। ਕਿੱਥੇ ਲਿਖਿਆ? ਕਿੱਥੇ ਲਿਖਿਆ? ਮੈਂ ਪੁੱਛਦੀ ਹਾਂ, ਕਿੱਥੇ ਲਿਖਿਆ? ਵਨੀਤ ਕੌਰ ਨੂੰ ਪਰਚੇ ਤਾਂ ਹੀ ਮਿਲੇ, ਵਨੀਤ ਕੌਰ ਨੂੰ ਤਾਂ ਹੀ ਪਰਚੇ ਮਿਲੇ ਕਿਉਂਕਿ ਉਹਨੇ ਸੱਚ ਕਹਿ ਦਿੱਤਾ। ਉਹਨੇ ਸੱਚ ਕਹਿ ਦਿੱਤਾ ਕਿ ਬੁੜਿਓ, ਤੁਸੀਂ ਇਲਿਟਰੇਟ ਆ, ਬੀ ਐਜੂਕੇਟਿਡ, ਬੀ ਐਜੂਕੇਟਡ, ਆਪਣਾ ਸਿਰ ਨਾ ਹਿਲਾਓ। ਅਗਰ ਤੁਸੀਂ if you are following Bible, then follow your Jesus Christ, no bloody pastors. Vaneet Kaur ਨੇ ਆਹ ਗੱਲ ਕਹਿ ਦਿੱਤੀ, ਇਸ ਕਰਕੇ ਉਹਨੂੰ ਪਰਚੇ ਹੋ ਗਏ। ਹੋਰ ਦਿਖਾਉਂਦੀ ਹਾਂ, ਪਹਿਲਾਂ ਮੈਂ ਇਹਦੇ ਡਰਾਮੇ ਦਿਖਾਉਂਗੀ, ਫਿਰ ਮੈਂ ਅੱਜ ਅੱਜ ਕਿਉਂ ਕਾਨਫਰੰਸ ਕੀਤੀ, ਅਸਲ ਡਰਾਮਾ ਦਿਖਾਉਂਗੀ ਇਹਦਾ।
ये कानों में क्या है? ਉਹਦੇ ਕੋਕੇ ਪਾਏ। ਵਾਹ, ਐਡਵਾਂਸ ਹੀ ਆਪਣੀ ਘਰ ਵਾਲੀ ਦੇ ਕੋਕੇ ਤੁੜਵਾ ਲਏ।
आपको मालूम ये कानों में क्यों डालते थे? क्यों डालते थे? गुलामों की निशानी होती थी। तो जिसको ताउम्र गुलाम बना के रखना होता था, तो ये निशानी होती थी कि अगर इसके कानों में कोई सु- वो डाल दो बाली, तो ये निशानी होती थी कि अब इस परिवार का लाइफ टाइम के लिए गुलाम है। तो भाइयों को ये डालना वर्जित है, मना है बाइबल में, क्योंकि आप गुलाम नहीं। गुलाम हो आप? तुम यीशु के बेटे बेटियां। लेडीज को डाल, लेडीज डाल सकती, लेडीज डाल सकती। लेडीज को बहुत से लोग बोलते हैं मेकअप करोगे तो नरक चले जाओगे। बाइबल पढ़ के देखो, बाइबल कहती है, यीशु ने कहा मैं तुझे कंगन पहनाऊंगा, तुझे टीका पहनाऊंगा। बाइबल पढ़ो। औरतें डाल सकती लिमिट में, ये नहीं आप पूरा कान ही छिदवा दें यहां से एक तो।
ਬਾਬਾ ਜੀ ਦਾ ਧਿਆਨ ਕਿੱਥੇ ਆ?
कानों में क्या है?
ਬਾਬਾ ਜੀ ਦਾ ਧਿਆਨ ਕਿੱਥੇ ਆ? ਮੈਂ ਪੁੱਛਣਾ ਚਾਹੁੰਦੀ, ਸਾਡੇ ਹਿੰਦੂ ਹਿੰਦੂ ਕਾਸਟ ਵਿੱਚ ਰਾਜਾ ਤੋਂ ਲੈ ਕੇ ਭਗਵਾਨ ਤੋਂ ਲੈ ਕੇ ਉਹਨਾਂ ਦੇ ਕੰਨ ਮੁੰਦਰੀਆਂ ਸੀਗੀਆਂ, ਤਾਂ ਕਿ ਉਹ ਬੰਦੀ ਸੀਗੇ? ਰਾਮ ਭਗਵਾਨ ਬੰਦੀ ਸੀਗੇ? ਸਾਡੇ ਹਿੰਦੂਆਂ ਵਾਸਤੇ ਮੈਂ ਬੋਲ ਰਹੀ ਹਾਂ, ਕਿਉਂਕਿ ਅਸੀਂ ਸਾਰੀ ਜਾਤਾਂ ਨੂੰ, ਅਸੀਂ ਸਿੱਖ ਆ ਨਾ, ਅਸੀਂ ਸਾਰਿਆਂ ਨੂੰ ਇੱਜ਼ਤ ਮਾਣ ਦਿੰਦੇ ਆ। ਰਾਜਾ ਤੋਂ ਲੈ ਕੇ ਵੱਡੇ ਵੱਡੇ ਰਾਜਾ ਆਏ ਇਸੇ ਧਰਤੀ ਦੇ ਵਿੱਚ, ਰਾਜਾ ਤੋਂ ਲੈ ਕੇ ਹਿੰਦੂ ਹਿੰਦੂ ਸਮਾਜ ਦੇ ਲਈ ਬਹੁਤ ਵੱਡੀ ਗੱਲ ਹੈ ਕਿ ਉਹ ਬੰਦੀ ਸੀਗੇ, ਉਹ ਬੰਦੀ ਸੀਗੇ ਫਿਰ।